ਅੰਮ੍ਰਿਤਸਰ, ਪੀ.ਓ. ਸਟਾਫ ਵੱਲੋਂ ਭਗੌੜਾ ਕਾਬੂ। ASI Harish Kumar, incharge PO staff Amritsar ਵੱਲੋਂ ਆਪਣੀ ਟੀਮ ਦੇ ਨਾਲ ਮਿਲ ਕੇ ਭਗੌੜੇ ਦੋਸ਼ੀ ਸੰਦੀਪ ਸਿੰਘ ਉਰਫ ਫੌਜੀ ਪੁੱਤਰ ਹਰਪਾਲ ਸਿੰਘ ਵਾਸੀ ਪਿੰਡ ਸ਼ਰਨਗੜ, ਥਾਣਾ ਲੋਪੋਕੇ ਨੂੰ ਕੀਤਾ ਕਾਬੂ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਸੋਨੂ ਜੀ, ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਜਿਹਦੇ ਖਿਲਾਫ ਦੋ ਤਿੰਨ ਮੁਕੱਦਮੇ ਨੇ। ਦੋ ਜਿਹੜੇ ਆ ਉਹ ਹੈਗੇ ਆ ਦੂਸਰੇ ਥਾਣੇ 'ਚ, ਇੱਕ ਕੈਂਟ ਦੇ ਵਿੱਚ ਤੇ ਇੱਕ ਸਿਵਲ ਲਾਈਨ ਦੇ ਵਿੱਚ ਆ। ਇਹ ਜਿਹੜਾ ਮੁਕੱਦਮਾ ਸੀ, ਇਹ ਹੈਗਾ ਆਪਣਾ ਥਾਣੇ ਸਦਰ ਅੰਮ੍ਰਿਤਸਰ ਦਾ ਜੀ। ਇਹ ਜੀ ਜਿਹੜਾ ਸਾਡੇ ਪੀਓ ਫੜਿਆ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City, Sardar RPS Sidhu, PPS DCP Investigation Amritsar City ਤੇ ਸਰਦਾਰ ਜੇਐਸ ਸਿੱਧੂ, ਇਹ ਪੀਪੀਐਸ ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਇਹ ਜਿਹੜਾ ਪੀਓ ਅਰੈਸਟ ਕੀਤਾ, ਇਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਇਹਦਾ ਨਾਮ ਹੈਗਾ ਜੀ ਸੰਦੀਪ ਸਿੰਘ ਏਲੀਅਸ ਫੌਜੀ, ਸਨ ਆਫ ਹੈਗਾ ਜੀ ਹਰਪਾਲ ਸਿੰਘ, ਆਰਓ ਗੋਲਡਨ ਸਿਟੀ, ਮੀਰਾਕੋਟ ਚੌਂਕ, ਅੰਮ੍ਰਿਤਸਰ ਦਾ ਇਹ ਰਹਿਣ ਵਾਲਾ ਜੀ। ਇਹ ਬਾਅਦ ਅਦਾਲਤ ਸ਼੍ਰੀ ਪ੍ਰਿਯੰਕਾ ਸ਼ਰਮਾ ਮੈਡਮ ਨੇ, ਜੇਐਮਆਈਸੀ ਅੰਮ੍ਰਿਤਸਰ, ਉਹਨਾਂ ਦੀ ਕੋਰਟ ਦੇ ਵਿੱਚ ਮੁਕੱਦਮਾ ਨੰਬਰ 187 ਤੇ ਡੇਟਡ 26/9/2018, ਅੰਡਰ ਸੈਕਸ਼ਨ 457, 380 ਆਈਪੀਸੀ, ਥਾਣਾ ਸਦਰ ਅੰਮ੍ਰਿਤਸਰ ਦਾ ਮੁਕੱਦਮਾ ਇਹਦੇ ਖਿਲਾਫ ਦਰਜ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ 4/11/2024। ਔਰ ਇਹਨੂੰ ਅੱਜ ਸਵੇਰੇ ਮਾਰਨਿੰਗ ਜਾ ਕੇ ਰੇਡ ਕਰਕੇ ਲੈ ਕੇ ਆਏ ਆ ਔਰ ਜਿਹਦੀ ਪੁੱਛਗਿੱਛ ਕੀਤੀ, ਜਿਹਨੇ ਦੱਸਿਆ ਕਿ ਮੇਰੇ ਖਿਲਾਫ ਦੋ ਪਰਚੇ ਹੋਰ ਦਰਜ ਨੇ। ਉਹ ਜਿਹੜੇ ਆ ਉਹ ਇੱਕ ਹੈਗਾ ਜੀ ਥਾਣੇ ਆਪਣਾ ਸਿਵਲ ਲਾਈਨ ਦਾ, ਜਿਹੜਾ ਮੁਕੱਦਮਾ ਨੰਬਰ 368 ਡੇਟਡ 26/12/2020, ਅੰਡਰ ਸੈਕਸ਼ਨ 379, 411, ਇਹ ਵੀ ਚੋਰੀ ਦਾ ਮੁਕੱਦਮਾ ਹੀ ਥਾਣੇ ਸਿਵਲ ਲਾਈਨ ਦਾ। ਇੱਕ ਮੁਕੱਦਮਾ ਇਹਦੇ ਖਿਲਾਫ ਕੈਂਟ ਦੇ ਵਿੱਚ ਦਰਜ ਹੈ, ਉਹ ਮੁਕੱਦਮਾ ਹੈਗਾ ਮੁਕੱਦਮਾ ਨੰਬਰ 228 ਡੇਟਡ 10/8/2022, ਅੰਡਰ ਸੈਕਸ਼ਨ ਹੈ 454, 380 ਆਈਪੀਸੀ, ਪੀਐਸ ਕੈਂਟ। ਇਹ ਤਿੰਨ ਮੁਕੱਦਮੇ ਇਹਦੇ ਖਿਲਾਫ ਦਰਜ ਹੈ ਜੀ, ਜਿਨ੍ਹਾਂ ਵਿੱਚੋਂ ਇੱਕ ਦੇ ਵਿੱਚ ਇਹ ਪੀਓ ਸੀ, ਦੋ ਦੇ ਵਿੱਚ ਇਹ ਅੰਡਰ ਆਪਣਾ ਜਾ ਰਿਹਾ ਜੀ ਆਪਣੇ ਤਰੀਕਾਂ ਤੇ, ਤੇ ਇਹਨੂੰ ਅੱਜ ਅਰੈਸਟ ਕਰਕੇ ਥਾਣੇ ਸਦਰ ਉਹਨਾਂ ਦੇ ਹੈਂਡਓਵਰ ਕੀਤਾ। ਅੱਗੇ ਉਹ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕਰਨਗੇ।
ਸਰ, ਇਹ ਫੌਜੀ ਹੈ ਤੇ ਫੌਜੀ ਸਿਰਫ ਨਾਲ ਲਗਾਇਆ?
ਨਹੀਂ ਨਹੀਂ, ਉਸ ਤਰ੍ਹਾਂ ਇਹਦਾ ਨਾਮ ਫੌਜੀ ਫੌਜੀ ਹੈ, ਫੌਜੀ ਨਹੀਂ ਹੈਗਾ ਬੇਸਿਕਲੀ। ਉਸ ਤਰ੍ਹਾਂ ਫੌਜੀ ਫੌਜੀ ਜਿਸ ਤਰ੍ਹਾਂ ਨਾਂ ਪਾ ਦਿੰਦੇ ਆ ਬੰਦੇ ਦਾ, ਉਸ ਤਰ੍ਹਾਂ ਹੀ ਹੈ।